A S I Harish Kumar P O staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਗੋਪੀ ਪੁੱਤਰ ਰਮੇਸ਼ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਉਕਤ ਮੁਕੱਦਮਿਆਂ ਵਿੱਚ ਪੀਓ ਕਰਾਰ ਕੀਤਾ ਗਿਆ।
ਪੀਓ ਸਟਾਫ ਨੂੰ ਕਾਮਯਾਬੀ ਮਿਲੀ ਸਰ, ਇੱਕ ਪੀਓ ਫੜਿਆ ਸਰ, ਕਿਹੜੇ ਕੇਸ 'ਚ ਹੈਗਾ ਸਰ?
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅ, ਸਰਦਾਰ G P S Bhullar I P S, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ P P S, D C P Investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ। ਅਹ ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਜੀ ਅਹ ਗੋਪੀ ਸਨ of Ramesh Kumar, R O Guru Nanakpura, Kot Khalsa ਦਾ ਇਹ ਰਹਿਣ ਵਾਲਾ ਜੀ, ਅਹ ਕੋਟ ਖਾਲਸਾ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਮੈਡਮ ਨੇ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਅਠਵੰਜਾ ਮਿਤੀ ਪੰਜ ਅੱਠ ਦੋ ਹਜ਼ਾਰ ਸਤਾਰਾਂ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ, ਚਾਰ ਸੌ ਗਿਆਰਾਂ, ਚੌਂਤੀ ਆਈਪੀਸੀ ਥਾਣਾ ਡੀ ਡਿਵੀਜ਼ਨ ਅਹ, ਅੰਮ੍ਰਿਤਸਰ ਦਾ ਇਹਦੇ ਤੇ ਕੇਸ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਗਿਆਰਾਂ ਛੇ ਦੋ ਹਜ਼ਾਰ ਚੌਵੀ। ਔਰ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹਦੇ ਵਿੱਚ ਵਿੱਚ ਵੀ ਇਹ ਪੀਓ ਆ। ਉਹ ਥਾਣੇ ਇਸਲਾਮਾਬਾਦ ਦਾ ਮੁਕੱਦਮਾ ਉਹ ਹੈਗਾ ਜੀ ਅਹ, ਬਾ ਅਦਾਲਤ ਸ੍ਰੀ ਗੁਰਦਰਸ਼ਨ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ ਦੋ ਸੌ ਸਤਾਸੀ, ਡੇਟਡ ਹੈਗੀ ਜੀ ਇਕੱਤੀ ਸੱਤ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਚਾਰ ਸੌ ਬਹੱਤਰ ਆਈਪੀਸੀ ਥਾਣਾ ਇਸਲਾਮਾਬਾਦ। ਇਹਦੇ ਵਿੱਚ ਇਹਦੇ ਵਿੱਚ ਵੀ ਇਹ ਪੀਓ ਆ।
ਸਰ ਇਹਦੀ
ਇਹਦੀ ਪੀਓ ਡੇਟ ਹੈਗੀ ਬਾਰਾਂ ਪੰਜ ਦੋ ਹਜ਼ਾਰ ਤੇਈ।
ਸਰ, ਇਹ ਦੋ ਕੇਸਾਂ 'ਚ ਪੀਓ ਆ ਸਰ?
ਦੋ ਕੇਸਾਂ ਦੇ ਵਿੱਚ ਪੀਓ, ਦੋਵੇਂ ਮੁਕੱਦਮੇ ਜਿਹੜੇ ਚੋਰੀ ਦੇ ਆ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਬਸ ਇਤਨਾ ਹੀ ਹੈ, ਇਹਨਾਂ ਦੇ ਅਹ, ਆਪਸ ਵਿੱਚ ਤਿੰਨ ਚਾਰ ਬੰਦਿਆਂ ਦਾ ਗਰੁੱਪ ਆ, ਜਿਹਦੇ ਵਿੱਚ ਇਹਦੇ ਨਾਲ ਦੇ ਜਿਹੜੇ ਉਹ ਅੰਦਰ ਆ ਤੇ ਇਹ ਪੀਓ ਤੋਂ ਤਰੀਕ ਤੋਂ ਗੈਰ ਹਾਜ਼ਰ ਹੋ ਗਿਆ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ, ਆਪਣੇ ਸੋਰਸਿਸ ਲਾ ਕੇ ਇਹਨੂੰ ਅਰੈਸਟ ਕੀਤਾ ਜੀ।